ਹਾਂਜੀ, ਛੋਟੀਆਂ ਛੋਟੀਆਂ ਚੀਜ਼ਾਂ ਨਾਲ ਨਾ ਆਪਣੀ ਜ਼ਿੰਦਗੀ 'ਚ ਬਹੁਤ ਵੱਡਾ ਸੁਧਾਰ ਆ ਸਕਦਾ। ਅੱਜ ਤੁਹਾਡੇ ਨਾਲ ਮੈਂ ਇੱਕ ਜਿਹੜੀ ਕਹਾਣੀ ਸ਼ੇਅਰ ਕਰਦਾ ਆਪਣੀ। ਤੇ ਆ ਮੈਂ ਨਾ ਹੁਣ ਪਾਣੀ ਪੀਣ ਲੱਗਿਆ, ਤੁਸੀਂ ਆਹ ਦੇਖਿਓ ਵੀ ਜਿਹੜਾ ਪੈਪ ਹੈ ਨਾ, ਟਰਾਈ, ਇਹ ਪੈਪ ਹੈਗਾ ਸਟੀਲ ਦਾ। ਇਹ ਮੈਨੂੰ ਨਾ ਕਿਸੇ ਭਰਾ ਦਾ ਕਮੈਂਟ ਆਇਆ ਸੀ, ਉਹ ਕਹਿੰਦਾ ਤੁਸੀਂ ਦੇਖਿਆ ਹੋਣਾ ਵੀ ਪਹਿਲਾਂ ਮੈਂ ਨਾ ਪਾਣੀ ਜਿਹੜਾ ਪੀਂਦਾ ਸੀ ਪਲਾਸਟਿਕ ਦੇ ਪੈਪ ਨਾਲ, ਚਾਹ ਚਾਹੇ ਪਾਣੀ ਹੈ, ਕਿਉਂਕਿ ਹੱਥ ਮੇਰੇ ਕੰਮ ਕਰਦੇ ਨਹੀਂ ਹੈ, ਤਾਂ ਉਹਦੇ ਕਰਕੇ ਨਾ ਇਹ ਪੈਪ ਮੈਨੂੰ ਦੱਸਿਆ ਸੀ ਬਾਈ ਨੇ, ਕਹਿੰਦਾ ਵੀ ਨਾ ਸਟੀਲ ਦਾ ਪੈਪ ਤੁਸੀਂ ਵਰਤਿਆ ਕਰੋ, ਵੀ ਇਹ ਨਾ ਇਹ ਤੁਸੀਂ ਮੰਨ ਲਓ ਯੂਜ਼ ਵੀ ਕਰ ਸਕਦੇ ਹੋ, ਇਹਨੂੰ ਧੋ ਵੀ ਸਕਦੇ ਹੋ। ਜਿਹੜਾ ਪਲਾਸਟਿਕ ਦਾ ਪੈਪ ਹੁੰਦਾ ਇਹਦਾ ਇੱਕ ਨੁਕਸਾਨ ਬਹੁਤ ਆ, ਆਪਣੇ ਆਪ ਨੂੰ ਬੋਡੀ ਨੂੰ ਨੁਕਸਾਨ ਬਹੁਤ ਹੈ। ਦੂਜਾ ਇਹ ਜਦੋਂ ਆਪਾਂ ਕੋਈ ਗਰਮ ਚੀਜ਼ ਪੀਂਦੇ ਹਾਂ ਤਾਂ ਆਪਣੇ ਸਰੀਰ ਵਿੱਚ ਜਾਂਦਾ ਇਹ, ਇਹਦੇ ਨਾਲ ਕੈਂਸਰ ਵੀ ਬਣਦਾ। ਤੇ ਮੈਨੂੰ ਉਹਦੀ ਬਾਈ ਦੀ ਗੱਲ ਬਹੁਤ ਵਧੀਆ ਲੱਗੀ। ਮੈਂ ਕਿਹਾ ਯਾਰ ਵੀ ਤਾਂ ਧੰਨਵਾਦ ਤੁਹਾਡਾ ਜਾਣਕਾਰੀ ਲਈ, ਵੀ ਚਲੋ ਇਹਦੇ ਨਾਲ ਇੱਕ ਤਾਂ ਨੇਚਰ ਦਾ ਫਾਇਦਾ ਹੁੰਦਾ ਵੀ ਨੇਚਰ ਨੂੰ ਨੁਕਸਾਨ ਨਹੀਂ ਹੁੰਦਾ ਪਲਾਸਟਿਕ ਦਾ, ਤੇ ਆਪਣੇ ਸਰੀਰ ਨੂੰ ਵੀ ਇਹਦਾ ਵਧੀਆ ਫਾਇਦਾ। ਇਹ ਚੀਜ਼ ਨੂੰ ਆਪਾਂ ਧੋ ਵੀ ਸਕਦੇ ਹਾਂ, ਤੇ ਜਿਹੜਾ ਮੰਨ ਲਓ ਪਾਣੀ ਪੀਣ ਨੂੰ ਵੀ ਜਾਂ ਚਾਹ ਚੂਹ ਪੀਣੀ ਜਾਂ ਕੋਈ ਗਰਮ ਚੀਜ਼ ਪੀਣੀ ਹੋਰ, ਤਾਂ ਇਹਦਾ ਆਪਣੇ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੈ। ਤਾਂ ਮੈਨੂੰ ਬਹੁਤ ਵਧੀਆ ਲੱਗਿਆ, ਧੰਨਵਾਦ ਉਸ ਬਾਈ ਦਾ। ਤੇ ਤੁਸੀਂ ਵੀ ਮੰਨ ਲਓ ਇਸ ਚੀਜ਼ ਤੇ ਮੈਨੂੰ ਸਿੱਖਿਆ ਇਹ ਮਿਲੀ ਵੀ ਤੁਸੀਂ ਵੀ ਨਾ ਸਾਰੇ ਭੈਣ ਭਰਾ ਕਮੈਂਟ ਇਹੋ ਜਿਹਾ ਕਰਿਆ ਕਰੋ ਜਦੋਂ ਵੀ ਕੋਈ ਕਿਸੇ ਵੀ ਚੀਜ਼ ਬਾਰੇ, ਜ਼ਰੂਰੀ ਇਹ ਨਹੀਂ, ਤਾਂ ਕਿ ਆਪਾਂ ਇੱਕ ਦੂਜੇ ਤੋਂ ਸਿੱਖ ਸਕੀਏ ਕੋਈ ਨਾ ਕੋਈ ਚੀਜ਼ ਜਿਹੜੀ ਨਾ ਬਈ ਆਪਾਂ ਨੂੰ ਕੋਈ ਕੁਝ ਨਾ ਕੁਝ ਸਿੱਖਣ ਨੂੰ ਮਿਲੇ ਆਪਣੇ ਆਪ ਤੋਂ ਵੀ, ਕਿਸੇ ਹੋਰ ਤੋਂ ਵੀ। ਧੰਨਵਾਦ।